ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Ranjeet study tag ਦੇ ਉੱਪਰ। ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਪ੍ਰਧਾਨ ਮੰਤਰੀ ਮੋਦੀ ਦੁਆਰਾ ਜਿਹੜੀ ਇੱਕ ਸਕੀਮ ਚਲਾਈ ਗਈ ਹੈ, ਜਿਹਦੇ ਦੁਆਰਾ ਦੇਸ਼ ਦੀਆਂ ਪੰਜਾਹ ਹਜ਼ਾਰ ਔਰਤਾਂ ਨੂੰ ਆਪਣਾ ਜਿਹੜੀ silayi machine ਆ ਉਹ ਦਿੱਤੀ ਜਾਣੀ ਆ। ਤੁਸੀਂ ਵੀ ਇਸ ਲਈ ਅਪਲਾਈ ਕਰ ਸਕਦੇ ਹੋ। ਕੀ ਕੀ ਯੋਗਤਾ ਰਹਿਣ ਵਾਲੀ ਆ, ਕੀ ਕੀ ਤੁਹਾਨੂੰ ਇਹਦੇ ਵਿੱਚ ਮਿਲਣਾ ਗਾ, ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ। ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਨਾਲ ਜੁੜੇ ਰਹੋ। ਇਹ ਸਕੀਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਆਰਾ ਜਿਹੜੀ ਇਸ ਚਲਾਈ ਗਈ ਹੈ। ਇਹ ਸਕੀਮ ਸੈਂਟਰ ਸਰਕਾਰ ਦੇ ਅੰਡਰ ਆਉਂਦੀ ਹੈ। ਜਿੱਦਾਂ ਕਿ ਇਹ ਸਕੀਮ ਨੂੰ ਚਲਾਉਣ ਦਾ ਮੁੱਖ ਉਦੇਸ਼ ਇਹ ਹੈ ਕਿ ਜਿਹੜੀਆਂ ਦੇਸ਼ ਦੀਆਂ ਔਰਤਾਂ ਨੇਗੀਆਂ, ਉਹਨਾਂ ਨੂੰ ਉਹਨਾਂ ਦੇ ਕੰਮ ਨੂੰ ਬੜਾਵਾ ਦੇਣ ਵਾਸਤੇ, ਉਹਨਾਂ ਨੂੰ ਅੱਗੇ ਲੈ ਕੇ ਆਉਣ ਵਾਸਤੇ ਜਿਹੜੀ ਇਹ ਸਕੀਮ ਹੈ ਜਿਹੜੀ ਸ਼ੁਰੂ ਕੀਤੀ ਗਈ ਹੈ, ਜਿਹਦੇ ਤਹਿਤ ਹਰ ਇੱਕ ਔਰਤ ਨੂੰ ਇਸ ਸਕੀਮ ਤਹਿਤ ਬਿਲਕੁਲ ਫ੍ਰੀ silayi machine ਦਿੱਤੀ ਜਾਣੀ ਹੈ। ਹਾਂਜੀ, ਹੁਣ ਗੱਲ ਕਰ ਲੈਂਦੇ ਕਿ ਇਹ ਮਸ਼ੀਨ ਹੈ ਜਿਹੜੀ ਤੁਹਾਨੂੰ ਕਿਵੇਂ ਮਿਲਣੀ ਆ। ਹਾਂਜੀ, ਜਿਹੜੀਆਂ ਔਰਤਾਂ ਨੂੰ ਸਿਲਾਈ ਦਾ ਕੰਮ ਆਉਂਦਾ ਆਪਣੇ ਘਰਾਂ 'ਚ, ਉਹ ਇਸ ਸਿਲਾਈ ਦਾ ਕੰਮ ਕਰਦੀਆਂ ਨੇ, ਉਹਨਾਂ ਲਈ ਇਹ ਸਕੀਮ ਹੈ, ਕਿਉਂਕਿ ਇਹ ਸਕੀਮ ਦੇ ਤਹਿਤ ਉਹਨਾਂ ਹੀ ਔਰਤਾਂ ਨੂੰ ਜਿਹੜੀ ਮਸ਼ੀਨ ਮਿਲਣੀ ਆ ਜਿਹੜੀਆਂ ਕੰਮ ਜਾਣਦੀਆਂ ਨੇ। ਹਾਂਜੀ, ਹੁਣ ਜਾਣ ਲੈਂਦੇ ਹਾਂ ਕਿ ਇਸ ਯੋਜਨਾ ਦੇ ਜਿਹੜੇ ਲਾਭ ਨੇ ਉਹ ਕੀ ਕੀ ਨੇ। ਇਸ ਯੋਜਨਾ ਦੇ ਤਹਿਤ ਹਰ ਇੱਕ ਰਾਜ ਦੇ ਵਿੱਚ, ਜਿੱਦਾਂ ਪੰਜਾਬ, ਹਰਿਆਣਾ, ਹਿਮਾਚਲ, ਜਿੱਦਾਂ ਜਿਹੜੇ ਜਿੰਨੇ ਵੀ ਆਪਣੇ ਸਟੇਟ ਨੇ, ਹਰ ਇੱਕ ਸਟੇਟ ਦੇ ਵਿੱਚ ਪੰਜਾਹ ਹਜ਼ਾਰ ਔਰਤਾਂ ਨੂੰ ਜਿਹੜੀ ਇਹ ਮਸ਼ੀਨ silayi machine ਮਿਲਣੀ ਆ। ਇਸ ਦੇ ਨਾਲ ਹੀ ਜਿਹੜੀ ਮਸ਼ੀਨ ਆ ਸਿਰਫ ਇੱਕ ਵਾਰੀ ਔਰਤ ਨੂੰ ਮਿਲਣੀ ਆ, ਵਾਰ-ਵਾਰ ਨਹੀਂ ਇਹ ਮਿਲਣੀ ਗੀ। ਹਾਂਜੀ, ਜੋ ਵੀ ਔਰਤ ਇਸ ਮਸ਼ੀਨ ਨੂੰ ਲੈਣ ਦੀ ਇੱਛੁਕ ਆ, ਉਹਨੂੰ ਆਪਣਾ ਜਿਹੜਾ ਉਹ ਦੱਸਣਾ ਪੈਣਾ ਕਿ ਉਹ ਕਿਉਂ ਖਰੀਦ ਰਹੀ ਆ, ਤਾਂ ਇਸ ਨੂੰ ਖਰੀਦਣ ਦੇ ਬਾਅਦ ਉਹ ਕਿਹੜਾ ਕੰਮ ਆ ਉਹ ਜਿਹੜਾ ਕਰੂਗੀ, ਤਾਂ ਇਹ ਤੁਹਾਨੂੰ ਦੱਸਣ ਦੇਣ ਇਹਦਾ ਵੇਰਵਾ ਤੁਹਾਨੂੰ ਦੇਣਾ ਪੈਣਾ ਸਰਕਾਰ ਨੂੰ। ਸਰਕਾਰ ਤੁਹਾਨੂੰ ਮਸ਼ੀਨ ਖਰੀਦਣ ਵਾਸਤੇ ਪੈਸੇ ਵੀ ਦੇ ਸਕਦੀ ਹੈ ਅਤੇ ਸਰਕਾਰ ਤੁਹਾਨੂੰ ਮਸ਼ੀਨ ਵੀ ਦੇ ਸਕਦੀ ਹੈ। ਅਗਰ ਤੁਹਾਨੂੰ ਮਸ਼ੀਨ ਦਿੱਤੀ ਤਾਂ ਵੀ ਤੁਹਾਨੂੰ ਵੇਰਵਾ ਦੇਣਾ ਪੈਣਾ ਕਿ ਤੁਸੀਂ ਕਿਸ ਕੰਮ ਲਈ ਇਹ ਮਸ਼ੀਨ ਵਰਤੋਂਗੇ। ਨਹੀਂ ਫਿਰ ਤੁਹਾਨੂੰ ਅਗਰ ਤੁਸੀਂ ਉਹਨੂੰ ਪੈਸੇ ਦਿੱਤੇ ਜਾਂਦੇ ਨੇ, ਤੁਹਾਡੇ ਖਾਤਿਆਂ 'ਚ ਪੈਸੇ ਪਾਏ ਜਾਂਦੇ ਨੇ, ਤਾਂ ਤੁਹਾਨੂੰ ਫਿਰ ਵੀ ਜਿਹੜਾ ਇਸ ਚੀਜ਼ ਦਾ ਵੇਰਵਾ ਦੇਣਾ ਪੈਣਾ। ਹਾਂਜੀ, ਸਰਕਾਰ ਨੇ ਇਸ ਸਕੀਮ ਨੂੰ ਇਸ ਕਰਕੇ ਵੀ ਸਟਾਰਟ ਕੀਤਾ ਗਿਆ ਤਾਂ ਕਿ ਜਿਹੜੀਆਂ ਘਰਾਂ 'ਚ ਬੈਠੀਆਂ ਔਰਤਾਂ ਨੇ, ਜਿਨ੍ਹਾਂ ਕੋਲ ਹੁਨਰ ਹੈਗਾ ਗਾ, ਤਾਂ ਉਹ ਆਪਣੇ ਹੁਨਰ ਨੂੰ ਹੋਰ ਵੀ ਜਿਹੜਾ ਨਿਖਾਰ ਸਕਦੀਆਂ ਨੇ। ਇਸ ਦੇ ਨਾਲ ਜਿਹੜਾ ਔਰਤਾਂ ਦੇ ਵਿਕਾਸ ਦੇ ਵਿੱਚ ਉਹਨਾਂ ਦੇ ਆਰਥਿਕ ਪੱਖ ਤੋਂ ਜਿਹੜੀ ਇਹ ਹੈ ਮਦਦ ਮਿਲੂਗੀ ਉਹਨਾਂ ਨੂੰ ਇੱਕ। ਹਾਂਜੀ, ਇਹ ਸਕੀਮ ਦਾ ਲਾਹਾ ਲੈਣ ਵਾਸਤੇ ਤੁਹਾਨੂੰ ਜਿਹੜਾ ਕਿਹੜੇ ਕਿਹੜੇ ਡਾਕੂਮੈਂਟਾਂ ਦੀ ਲੋੜ ਰਹਿਣ ਵਾਲੀ ਆ, ਉਹਦੇ ਵਿੱਚ ਤੁਹਾਡਾ ਸਭ ਤੋਂ ਪਹਿਲਾਂ ਆ ਜਾਂਦਾ ਆਧਾਰ ਕਾਰਡ, ਤੁਹਾਡਾ ਉਮਰ ਦਾ ਸਰਟੀਫਿਕੇਟ, ਤੁਹਾਡਾ ਪਹਿਚਾਣ ਪੱਤਰ, ਅਗਰ ਤੁਸੀਂ ਹੈਂਡੀਕੈਪ ਹੋ ਤਾਂ ਉਹਦਾ ਸਰਟੀਫਿਕੇਟ, ਅਗਰ ਕੋਈ ਵਿਧਵਾ ਔਰਤ ਆ ਤਾਂ ਉਹਦਾ ਵੀ ਤੁਹਾਨੂੰ ਅਲੱਗ ਤੋਂ ਜਿਹੜਾ ਪ੍ਰਮਾਣ ਪੱਤਰ ਉਹ ਲਾਉਣਾ ਪਊਗਾ, ਅਤੇ ਤੁਹਾਨੂੰ ਜਿਹੜੀ ਆਪਣੀ ਕਾਸਟ ਆ ਉਹ ਮੈਂਸ਼ਨ ਕਰਨੀ ਪੈਣੀ ਹੈ ਵੀ ਕਿ ਤੁਸੀਂ ਕਿਸ ਕਾਸਟ ਨਾਲ ਜਿਹੜਾ ਸੰਬੰਧ ਰੱਖਦੇ ਹੋ। ਹਾਂਜੀ, ਇਹ ਡਾਕੂਮੈਂਟ ਤੁਹਾਨੂੰ ਤੇ ਤਿਆਰ ਰੱਖਣੇ ਪੈਣਗੇ। ਜਦੋਂ ਹੀ ਇਹ ਸਕੀਮ ਆਪਣੇ ਪੰਜਾਬ ਦੇ ਵਿੱਚ ਲਾਗੂ ਹੁੰਦੀ ਹੈ ਤਾਂ ਤੁਸੀਂ ਇਹ ਪ੍ਰੂਫ ਆਪਣੇ ਤਿਆਰ ਰੱਖਣੇ ਆ ਤਾਂ ਕਿ ਤੁਹਾਨੂੰ ਇਸ ਸਕੀਮ ਦਾ ਜਿਹੜਾ ਲਾਹਾ ਉਹ ਮਿਲ ਸਕੇ। ਹਾਂਜੀ, ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੀ ਇਹ ਸਕੀਮ ਹੈ ਫਿਲਹਾਲ ਰਾਜਸਥਾਨ, ਮਹਾਰਾਸ਼ਟਰ, ਕਰਨਾਟਕਾ, ਗੁਜਰਾਤ, ਮੱਧ ਪ੍ਰਦੇਸ਼ ਅਤੇ ਉੱਤਰ ਪ੍ਰਦੇਸ਼ ਦੇ ਵਿੱਚ ਜਿਹੜੀ ਲਾਗੂ ਹੋ ਚੁੱਕੀ ਹੈ। ਉੱਥੇ ਜਿਹੜੀ ਇਹ ਸਕੀਮ ਚੱਲ ਰਹੀ ਹੈ। ਜਦੋਂ ਹੀ ਪੰਜਾਬ ਦੇ ਵਿੱਚ ਇਹ ਸਕੀਮ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਉਸ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਦੋਂ ਵੀ ਆਪਾਂ ਕੋਈ ਵੀਡੀਓ ਲੈ ਕੇ ਆਉਂਦੇ ਹਾਂ ਅਸੀਂ ਇਸ ਸਕੀਮ ਦੇ ਤਹਿਤ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਜਿਹੜੀ ਜਾਣਕਾਰੀ ਉਹ ਮਿਲ ਸਕੇ। ਹਾਂਜੀ, ਅਗਰ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ, ਸ਼ੁਕਰੀਆ।